ਲਓ ਜੀ, ਹੁਣ ਭਾਰਤ ਦੇ ਵਿੱਚ ਇੱਕ ਨਵਾਂ ਕਾਨੂੰਨ ਆ ਗਿਆ ਹੈ ਕਿ ਹੁਣ ਕੁਝ ਲੋਕਾਂ ਨੂੰ ਵਿਆਹ ਕਰਾਉਣ ਕਰਕੇ ਦਸ ਸਾਲ ਦੀ ਜੇਲ੍ਹ ਭੁਗਤਣੀ ਪਵੇਗੀ, ਕਿਉਂਕਿ ਭਾਰਤ ਦੇ ਵਿੱਚ ਕੁਝ ਕਿਸਮ ਦੇ ਵਿਆਹਾਂ ਦੇ ਲਈ ਇੱਕ ਨਵਾਂ ਕਾਨੂੰਨ ਆ ਗਿਆ ਹੈ। ਜੇ ਉਸ ਤਰੀਕੇ ਨਾਲ ਕਿਸੇ ਨੇ ਵਿਆਹ ਕੀਤਾ ਤਾਂ ਫਿਰ ਦਸ ਸਾਲ ਦੀ ਜੇਲ੍ਹ ਭੁਗਤਣੀ ਪਵੇਗੀ। ਉਹ ਕਿਹੜਾ ਵਿਆਹ, ਕਿੱਦਾਂ ਦਾ ਵਿਆਹ ਔਰ ਉਹ ਕਾਨੂੰਨ ਕਿੱਥੇ ਪਾਸ ਹੋਇਆ, ਪੂਰੀ ਜਾਣਕਾਰੀ ਆਪਾਂ ਤੁਹਾਨੂੰ ਦੇਣ ਲੱਗੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਤੇ ਕਮੈਂਟ ਲਿਖਿਓ, ਤੇ ਜੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਬੈਲ ਵਾਲਾ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ। ਮਿੱਤਰ ਪਿਆਰਿਓ, ਭਾਰਤ ਦੇ ਅਸਮ ਸੂਬੇ ਦੇ ਵਿੱਚ ਅਸਮ ਦੀ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਪਾਸ ਕੀਤਾ ਗਿਆ ਹੈ, ਜਿਹਦੇ ਵਿੱਚ ਇਹ ਹੈ ਕਿ ਜੇ ਹੁਣ ਕਿਸੇ ਵਿਅਕਤੀ ਨੇ ਦੂਜਾ ਵਿਆਹ ਕਰਾਇਆ ਤਾਂ ਉਸ ਨੂੰ ਦਸ ਸਾਲ ਦੀ ਕੈਦ ਹੋਵੇਗੀ ਤੇ ਨਾਲ ਡੇਢ ਲੱਖ ਰੁਪਏ ਦੇ ਕਰੀਬ ਜੁਰਮਾਨਾ ਹੋਵੇਗਾ। ਬਹੁਤ ਸਾਰੇ ਲੋਕ ਨੇ ਸਾਡੇ ਸਮਾਜ ਦੇ ਵਿੱਚ ਜਿਹੜੇ ਇੱਕ ਵਿਆਹ ਤੋਂ ਤਲਾਕ ਲਏ ਬਿਨਾਂ ਹੀ ਦੂਜਾ ਵਿਆਹ ਕਰਾ ਲੈਂਦੇ ਨੇ, ਤਾਂ ਉਸ ਦੇ ਵਿੱਚ ਪਹਿਲਾਂ ਕੋਈ ਖਾਸ ਕਾਨੂੰਨ ਨਹੀਂ। Hindu Marriage Act, Anand Marriage Act ਜਾਂ ਜਿਹੜਾ ਮੁਸਲਮ ਮੈਰਿਜ ਐਕਟ ਹੈ, ਉਹਨਾਂ ਦੇ ਮੁਤਾਬਕ ਵੱਖ-ਵੱਖ ਵਿਧੀ ਵਿਧਾਨ ਨੇ, ਵੱਖ-ਵੱਖ ਵਿਸ਼ਵਾਸ ਪਰੰਪਰਾਵਾਂ ਨੇ ਤੇ ਹਰ ਧਰਮ ਦੇ ਲੋਕਾਂ ਦੇ ਦੀਆਂ ਜੋ ਮਾਨਤਾਵਾਂ ਨੇ ਉਹਦੇ ਅਨੁਸਾਰ ਕਾਨੂੰਨ ਬਣੇ ਹੋਏ ਨੇ। ਜਿਹੜੇ ਇਹ ਸਮਾਜਿਕ ਕਾਨੂੰਨ ਜਿੰਨੇ ਵੀ ਨੇ, ਉਹ ਲੋਕਾਂ ਦੀਆਂ ਜੋ ਪੁਰਾਤਨ ਸੋਚ, ਪੁਰਾਤਨ ਸ਼ਰਧਾ, ਪੁਰਾਤਨ ਮਾਨਤਾਵਾਂ, ਉਹਨਾਂ ਦੇ ਅਨੁਸਾਰ ਬਣੇ ਹੋਏ ਨੇ। ਇਹ ਕਾਨੂੰਨ ਕਿੰਨੇ ਸਹੀ ਨੇ ਤੇ ਕਿੰਨੇ ਗਲਤ ਨੇ, ਇਹਦਾ ਵਿਸ਼ਲੇਸ਼ਣ ਬਾਅਦ ਚੋਂ ਕਰਦੇ ਹਾਂ, ਕਿਉਂਕਿ ਇਹ ਸਾਰੇ ਕਾਨੂੰਨ ਜੋ ਵਿਆਹ ਸੰਬੰਧੀ, ਜਨਮ ਸੰਬੰਧੀ, ਮੌਤ ਸੰਬੰਧੀ ਜਾਂ ਇਹ ਇਹ ਪਰੰਪਰਾਵਾਂ ਸੰਬੰਧੀ ਜਾਂ ਰਿਵਾਜਾਂ ਸੰਬੰਧੀ ਬਣੇ ਨੇ, ਇਹ ਪੁਰਾਤਨ ਜਿਹੜੀ ਸਾਡੇ ਪੀੜ੍ਹੀ ਦਰ ਪੀੜ੍ਹੀ ਦਰ ਪੁਰਾਣੀ ਸੋਚ ਚੱਲੀ ਆ ਰਹੀ ਹੈ ਉਹਦੇ ਆਧਾਰ ਤੇ ਹੀ ਬਣਾਏ ਜਾਂਦੇ ਨੇ, ਕਿਉਂਕਿ ਸਮਾਜ ਦੇ ਵੱਧ ਲੋਕ ਜਿਵੇਂ ਚਾਹੁੰਦੇ ਨੇ ਉਵੇਂ ਕਾਨੂੰਨ ਬਣਾਇਆ ਜਾਂਦਾ। ਹੁਣ ਅਸਮ ਦੀ ਵਿਧਾਨ ਸਭਾ ਦੇ ਵਿੱਚ ਇਹ ਕਾਨੂੰਨ ਬਿੱਲ ਪਾਸ ਕੀਤਾ ਗਿਆ ਔਰ ਰਾਸ਼ਟਰਪਤੀ ਦੀ ਮਨਜ਼ੂਰੀ ਦੇ ਲਈ ਇਹ ਬਿੱਲ ਭੇਜ ਦਿੱਤਾ ਗਿਆ। ਦੇਖੋ, ਜਿਹੜੀ ਮੁਸਲਮ ਸਮਾਜ ਦੇ ਵਿੱਚ ਇਹ ਗੱਲ ਪਹਿਲਾਂ ਤੋਂ ਚੱਲਦੀ ਹੈ ਕਿ ਉੱਥੇ ਅੱਜ ਵੀ ਇੱਕ ਤੋਂ ਬਾਅਦ ਦੋ ਤਿੰਨ ਵਿਆਹ ਕਰਵਾ ਲਏ ਜਾਂਦੇ ਨੇ, ਪਰ ਜਿਹੜਾ ਹਿੰਦੂ ਮਾਨਤਾਵਾਂ ਦੇ ਮੁਤਾਬਕ ਇੱਕ ਤੋਂ ਵੱਧ ਵਿਆਹ ਗਲਤ ਸਮਝਿਆ ਜਾਂਦਾ ਹੈ। ਸਿੱਖਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੈ। ਜੇਕਰ ਕਿਸੇ ਨੇ ਇੱਕ ਤੋਂ ਬਾਅਦ ਦੂਜਾ ਵਿਆਹ ਕਰਾਉਣਾ ਹੈ ਤਾਂ ਉਸ ਨੂੰ ਪਹਿਲੇ ਵਿਆਹ ਦਾ ਤਲਾਕ ਲੈਣਾ ਜ਼ਰੂਰੀ ਹੈ, ਉਹ ਤਲਾਕ ਜਿਹੜਾ ਅਦਾਲਤ ਵੱਲੋਂ, ਕੋਰਟ ਵੱਲੋਂ ਮਨਜ਼ੂਰ ਹੋਵੇ। ਕਈ ਵਾਰ ਲੋਕ ਜਦੋਂ ਝਗੜਾ ਚੱਲ ਪੈਂਦਾ ਹੈ, ਜਿਵੇਂ ਕਿ ਇਸ ਟਾਈਮ ਜਿੰਨੇ ਵਿਆਹ ਹੋ ਰਹੇ ਨੇ ਉਹਦੇ ਵਿੱਚੋਂ ਅੱਸੀ ਪਚਾਸੀ ਵਿਆਹਾਂ ਦੇ ਵਿਆਹ ਤੋਂ ਬਾਅਦ ਜੋੜਿਆਂ ਦੇ ਵਿੱਚ ਮਨ ਮੁਟਾਵ, ਝਗੜੇ, ਪ੍ਰੋਬਲਮਾਂ ਚੱਲਦੀਆਂ ਨੇ, ਕਿਉਂਕਿ ਇਹ ਦੌਰ ਅਜਿਹਾ, ਔਰਤ ਆਜ਼ਾਦੀ ਚਾਹੁੰਦੀ ਹੈ ਤੇ ਜਿਹੜਾ ਮਰਦ ਪ੍ਰਧਾਨ ਸਮਾਜ ਹੈ, ਉਹ ਮਰਦ ਕਿੰਨਾ ਵੀ ਪੜ੍ਹਿਆ ਲਿਖਿਆ ਹੋਵੇ, ਉਹ ਫਿਰ ਵੀ ਮਰਦ ਪ੍ਰਧਾਨ ਸਮਾਜ ਵਾਲੇ ਨਿਯਮਾਂ ਦੇ ਮੁਤਾਬਕ ਜਿਉਂਦਾ ਔਰ ਉਵੇਂ ਸੋਚਦਾ ਤੇ ਉਹਦਾ ਪਰਿਵਾਰ ਵੀ ਉਵੇਂ ਸੋਚਦਾ। ਇਸ ਕਰਕੇ ਲੜਕੀਆਂ ਹੁਣ ਮਰਦਾਂ ਵਾਂਗ ਆਜ਼ਾਦੀ ਚਾਹੁੰਦੀਆਂ ਨੇ ਤੇ ਮਰਦ ਅਜੇ ਵੀ ਔਰਤ ਨੂੰ ਔਰਤ ਵਾਂਗ ਰੱਖਣਾ ਚਾਹੁੰਦੇ ਨੇ। ਉੱਤੋਂ ਉੱਤੋਂ ਕਿਹਾ ਜਾਂਦਾ ਕਿ ਨਹੀਂ ਜੀ ਨਹੀਂ ਜੀ, ਆਪਣੀ ਤਾਂ ਸੋਚ ਉੱਪਰ ਉੱਠ ਚੁੱਕੀ ਹੈ, ਪਰ ਪ੍ਰੈਕਟੀਕਲੀ ਇਸ ਤਰ੍ਹਾਂ ਨਹੀਂਗਾ। ਇਸ ਕਰਕੇ ਔਰ ਕਿਤੇ ਕਾਫੀ ਸਾਰੀਆਂ ਥਾਵਾਂ ਤੇ ਔਰਤਾਂ ਦੇ ਸੋਚ ਸੁਭਾਅ ਉਹਦੇ ਵਿੱਚ ਵੀ ਗਲਤੀ ਪਾਈ ਜਾਂਦੀ ਹੈ ਤੇ ਫਿਰ ਜਿਹੜੀ ਉਹ ਪ੍ਰੋਬਲਮ ਉਹ ਆਉਂਦੀ ਹੈ। ਅੱਜ ਜਦੋਂ ਇਹ ਪ੍ਰੋਬਲਮ ਆ ਰਹੀਆਂ ਤਾਂ ਕੁਝ ਲੋਕ ਪੰਚਾਇਤੀ ਤੌਰ ਤੇ ਲਿਖ ਲੈਂਦੇ ਨੇ ਤਲਾਕ, ਮਤਲਬ ਰਿਸ਼ਤੇਦਾਰ ਬੈਠੇ ਜਾਂ ਪਿੰਡ ਦੀ ਪੰਚਾਇਤ, ਸਰਪੰਚ, ਕੋਈ ਪੰਚ ਇੱਕ ਅੱਧਾ ਸੱਦ ਲਿਆ, ਸਾਈਨ ਕਰਾ ਲਏ ਦਸ ਬੰਦਿਆਂ ਦੇ ਤੇ ਤਲਾਕ ਲਿਖ ਲਿਆ ਜੀ। ਪਰ ਅਦਾਲਤਾਂ, ਕਾਨੂੰਨ ਇਸ ਤਲਾਕ ਨੂੰ ਨਹੀਂ ਮੰਨਦਾ। ਕਾਨੂੰਨ ਤੇ ਅਦਾਲਤਾਂ ਇਹ ਕਹਿੰਦੀਆਂ ਨੇ ਕਿ ਜਿੰਨਾ ਚਿਰ ਅਦਾਲਤ ਦੇ ਵਿੱਚ ਕੇਸ ਨਾ ਚੱਲੇ, ਜਦੋਂ ਕਿ ਤਲਾਕ ਦਾ ਕੇਸ ਲੰਬਾ ਚੱਲਦਾ ਹੈ ਔਰ ਕਾਨੂੰਨ ਦੇ ਮੁਤਾਬਕ ਛੇਤੀ ਛੇਤੀ ਤਲਾਕ ਦਿੱਤਾ ਵੀ ਨਹੀਂ ਜਾਂਦਾ। ਤਲਾਕ ਦੇਣ ਦੀ ਜਿਹੜੀ ਪ੍ਰਕਿਰਿਆ ਇਹ ਬਹੁਤ ਜਟਿਲ ਤੇ ਔਖੀ ਹੈ। ਪਹਿਲਾਂ ਜੱਜ ਕੋਸ਼ਿਸ਼ ਕਰਦੇ ਨੇ ਕਿ ਵਸ ਜਾਣ, ਪਰ ਜੇ ਤਲਾਕ ਹੋਏ ਤੋਂ ਬਿਨਾਂ ਜਾਂ ਪੰਚਾਇਤੀ ਲਿਖੇ ਤਲਾਕ ਦੇ ਆਧਾਰ ਤੇ ਹੀ ਕੋਈ ਵਿਅਕਤੀ ਹੁਣ ਅਸਮ ਦੇ ਵਿੱਚ ਵਿਆਹ ਕਰਾ ਲਏਗਾ ਤਾਂ ਉਸ ਨੂੰ ਦਸ ਸਾਲ ਤੱਕ ਦੀ ਕੈਦ ਹੋਵੇਗੀ ਤੇ ਡੇਢ ਲੱਖ ਰੁਪਏ ਤੱਕ ਜੁਰਮਾਨਾ ਹੋਵੇਗਾ। ਬੰਦਾ ਨਹੀਂ, ਔਰਤ ਵੀ, ਕਿਉਂਕਿ ਬਹੁਤ ਸਾਰੀਆਂ ਥਾਵਾਂ ਤੇ ਔਰਤਾਂ ਇੰਜ ਕਰਦੀਆਂ ਨੇ, ਇੱਕ ਨੂੰ ਛੱਡ ਕੇ ਦੂਜੇ ਵਿਅਕਤੀ ਨਾਲ ਰਹਿਣ ਲੱਗ ਪੈਂਦੀਆਂ ਨੇ। ਦੇਖੋ, ਵਿਆਹ ਜਿਹੜਾ ਹੈ ਇਹ ਹੈ ਕੀ ਹੈ, ਇਹਦੇ ਬਾਰੇ ਵੀ ਸਾਨੂੰ ਸਮਝਣਾ ਪਏਗਾ। ਪੁਰਾਤਨ ਸਮਿਆਂ ਤੋਂ ਲੈ ਕੇ ਜਦ ਅਸੀਂ ਵਿਆਹ ਦੀ ਖੋਜ ਕਰਦੇ ਹਾਂ ਤਾਂ ਟੱਬਰ, ਨਿੱਜੀ ਜਾਇਦਾਦ ਤੇ ਰਾਜ ਦਾ ਮੁੱਢ ਇੱਕ ਇੱਕ ਕਿਤਾਬ ਹੈ ਜਿਹਨੂੰ ਪੜ੍ਹ ਕੇ ਇਹ ਸਮਝ ਆਉਂਦੀ ਹੈ ਕਿ ਕਿ ਵਿਆਹ ਹੈ ਕੀ ਹੈ। ਤਾਂ ਵਿਆਹ ਸੰਸਥਾ ਜਿਹੜੀ ਆ ਉਹ ਨਿੱਜੀ ਜਾਇਦਾਦ ਨਾਲ ਜੁੜੀ ਸੀ, ਪਰ ਪਿਆਰ ਮੁਹੱਬਤ ਇੱਕ ਰਿਸ਼ਤੇ ਦੀ ਅਸਲੀ ਬੁਨਿਆਦ ਹੁੰਦਾ। ਤਾਂ ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਪਿਆਰ ਮੁਹੱਬਤ ਵੀ ਅੱਜ ਕੱਲ੍ਹ ਬੜੀ ਛੇਤੀ ਬਦਲਦਾ ਰਹਿੰਦਾ, ਚੇਂਜ ਹੁੰਦਾ ਰਹਿੰਦਾ, ਉਹਦੇ ਨਾਲ ਤੇ ਕਦੇ ਉਹਦੇ ਨਾਲ। ਇੱਕ ਥਾਂ ਤੇ ਮਾੜਾ ਮੋਟਾ ਲੜਾਈ ਝਗੜਾ ਜਾਂ ਮਨਮੁਟਾਵ ਹੋ ਗਿਆ ਕਿਸੇ ਗੱਲੋਂ, ਤਾਂ ਉਹ ਦਸਾਂ ਕੁ ਦਿਨਾਂ ਚ ਪਿਆਰ ਜਿਹੜਾ ਉਹ ਮੂਵ ਕਰ ਜਾਂਦਾ ਤੇ ਉਹ ਦੂਜੀ ਥਾਂ ਵੱਲ ਉੱਲਰਨ ਲੱਗ ਪੈਂਦਾ। ਮੁੰਡੇ ਕੁੜੀਆਂ ਇਸੇ ਤਰ੍ਹਾਂ ਹੀ ਅੱਜ ਕੱਲ੍ਹ ਬਹੁਤ ਜ਼ਿਆਦਾ ਕੰਮ ਚੱਲ ਰਿਹਾ ਤੇ ਇਸ ਨੂੰ ਪਿਆਰ ਨਹੀਂ ਕਿਹਾ ਜਾ ਸਕਦਾ। ਜਿਹੜਾ ਪਿਆਰ ਆ, ਪਿਆਰ, ਮੁਹੱਬਤ ਜਾਂ ਇਸ਼ਕ ਹੈ, ਉਹ ਉਹ ਬਹੁਤ ਜਜ਼ਬਾਤੀ ਚੀਜ਼ ਹੈ, ਉਹ ਖਹਿੜਾ ਨਹੀਂ ਛੱਡਦੀ ਜੇ ਉਹ ਅਸਲੀ ਰੂਪ 'ਚ ਹੋਵੇ ਤਾਂ। ਪਰ ਉਹ ਚਾਹੇ ਕਿਸੇ ਨਾਲ ਹੋ ਜੇ ਯਾਰ, ਪਸ਼ੂ ਨਾਲ ਹੋ ਜੇ, ਪੰਛੀ ਨਾਲ ਹੋ ਜੇ। ਹੁਣ ਮਾਂ ਦਾ ਆਪਣੇ ਬੱਚਿਆਂ ਨਾਲ ਜਾਂ ਪਿਤਾ ਦਾ ਆਪਣੇ ਬੱਚਿਆਂ ਨਾਲ ਪਿਆਰ ਹੁੰਦਾ, ਉਹ ਬੱਚੇ ਚਾਹੇ ਗਲਤੀਆਂ ਵੀ ਕਰਦੇ ਨੇ, ਫਿਰ ਵੀ ਉਹ ਉਹਨਾਂ ਦੇ ਵਿਰੋਧੀ ਨਹੀਂ ਬਣਦੇ, ਨਾ ਹੀ ਉਹਨਾਂ ਨੂੰ ਘਰੋਂ ਕੱਢਦੇ ਨੇ। ਤੁਸੀਂ ਦੇਖੋ, ਨਿੱਕੇ ਬੱਚੇ ਤੋਂ ਲੈ ਕੇ ਗੱਭਰੂ ਜਵਾਨ ਤੇ ਮੁਟਿਆਰਾਂ ਧੀਆਂ ਤੱਕ ਕਈ ਵਾਰ ਵੱਡੀਆਂ ਗਲਤੀਆਂ ਵੀ ਕਰ ਜਾਂਦੀਆਂ, ਪਰ ਮਾਂ-ਪਿਓ ਦਾ ਦਿਲ ਫਿਰ ਵੀ ਪਸੀਜ ਜਾਂਦਾ, ਕਿਉਂਕਿ ਉਹ ਅਸਲੀ ਅਟੈਚਮੈਂਟ ਹੁੰਦੀ ਹੈ। ਅਟੈਚਮੈਂਟ ਯਾਨੀ ਕਿ ਲਗਾਵ ਜਿਹੜਾ, ਉਹ ਹੀ ਸਭ ਤੋਂ ਵੱਡੀ ਚੀਜ਼ ਹੈ। ਜਿੱਥੇ ਅਟੈਚਮੈਂਟ ਨਹੀਂ, ਉੱਥੇ ਕਦੇ ਵੀ ਰਿਸ਼ਤੇ ਨਹੀਂ ਨਿਭ ਸਕਦੇ। ਤਾਂ ਇਹ ਜਿਹੜਾ ਅੱਜ ਖਬਰ ਆ ਰਹੀ ਹੈ, ਅਸਮ ਦੇ ਵਿੱਚ ਇਹ ਕਾਨੂੰਨ ਬਣ ਰਿਹਾ। ਪਹਿਲਾਂ ਲਿਵ ਇਨ ਰਿਲੇਸ਼ਨਸ਼ਿਪ ਦੇ ਮੁੱਦੇ ਤੇ ਵੀ ਬੜਾ ਵੱਡਾ ਘਚੋਲਾ ਜਿਹਾ ਪਿਆ ਹੋਇਆ, ਕਿਉਂਕਿ ਇਸ ਦੌਰ ਦੇ ਵਿੱਚ ਕੁਝ ਲੋਕ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੇ ਨੇ ਤੇ ਲਿਵ ਇਨ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਪ੍ਰਤੀ ਅਦਾਲਤਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਫੈਸਲੇ ਆਏ ਨੇ। ਕੋਈ ਅਦਾਲਤ ਲਿਵ ਇਨ ਨੂੰ ਸਹੀ ਕਹਿ ਦਿੰਦੀ, ਕਰਾਰ ਦੇ ਦਿੰਦੀ ਹੈ, ਤੇ ਕਿਸੇ ਕੇਸ ਦੇ ਵਿੱਚ ਅਦਾਲਤ ਲਿਵ ਇਨ ਦੇ ਉਲਟ ਫੈਸਲਾ ਦੇ ਦਿੰਦੀ ਹੈ। ਅੱਜ ਤੱਕ ਇਹ ਸਮਝ ਨਹੀਂ ਆ ਸਕੀ ਕਿ ਲਿਵ ਇਨ ਰਿਲੇਸ਼ਨਸ਼ਿਪ ਜਿਹੜਾ ਚੱਲਦਾ, ਇਹ ਕਾਨੂੰਨੀ ਤੌਰ ਤੇ ਗਲਤ ਹੈ ਕਿ ਸਹੀ ਹੈ, ਕਿਉਂਕਿ ਕਈ ਕੇਸਾਂ ਦੇ ਵਿੱਚ ਇੰਜ ਫੈਸਲੇ ਆਏ ਜਿੱਥੇ ਅਦਾਲਤਾਂ ਨੇ ਲਿਵ ਇਨ ਰਿਲੇਸ਼ਨਸ਼ਿਪ 'ਚ ਰਹਿਣ ਵਾਲੇ ਜੋੜਿਆਂ ਨੂੰ ਸੁਰੱਖਿਆ ਦੇਣ ਦੇ ਲਈ ਹੁਕਮ ਜਾਰੀ ਕੀਤੇ ਆ ਪੁਲਿਸ ਨੂੰ ਤੇ ਸਰਕਾਰ ਨੂੰ। ਇਹ ਵੀ ਕਿਹਾ ਬਈ ਜਿਹੜਾ ਸੰਵਿਧਾਨ ਦੇ ਮੁਤਾਬਕ ਆਜ਼ਾਦੀ ਨਾਲ ਇਕੱਠੇ ਰਹਿਣਾ ਜਾਂ ਨਹੀਂ ਰਹਿਣਾ, ਇਹ ਇਹਨਾਂ ਦਾ ਮੌਲਿਕ ਅਧਿਕਾਰ ਹੈ। ਪਰ ਕਈ ਵਾਰੀ ਅਦਾਲਤਾਂ ਨੇ ਇਹ ਵੀ ਕਿਹਾ ਕਿ ਇਹਦੇ ਨਾਲ ਸਮਾਜ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਇਸ ਕਰਕੇ ਇਹ ਠੀਕ ਨਹੀਂਗਾ, ਇਹਨੂੰ ਰੋਕਿਆ ਜਾਣਾ ਚਾਹੀਦਾ। ਸਮਾਜ ਦੇ ਬਹੁਤ ਸਾਰੇ ਲੋਕ ਵੀ ਇਹਨਾਂ ਚੀਜ਼ਾਂ ਦੇ ਖਿਲਾਫ ਬੋਲਦੇ ਰਹਿੰਦੇ ਨੇ। ਅਸਲ ਦੇ ਵਿੱਚ ਅਸੀਂ ਜਿਉਂ ਤਾਂ ਇੱਕੀਵੀਂ ਸਦੀ ਦੇ ਬਹੁਤ ਅਗਲੇ ਪੜਾਅ 'ਚ ਰਹੇ ਹਾਂ ਤੇ ਪ੍ਰੈਕਟੀਕਲੀ ਸਾਨੂੰ ਜਿਉਣਾ ਉਦਾਂ ਹੀ ਪੈ ਪੈ ਰਿਹਾ ਤੇ ਪਵੇਗਾ ਜਿੱਦਾਂ ਇਹ ਸਮੇਂ ਦਾ ਦੌਰ ਹੈ, ਪਰ ਮਾਨਸਿਕ ਤੌਰ ਤੇ ਅਸੀਂ ਆਪਣੇ ਦਾਦਿਆਂ ਪੜਦਾਦਿਆਂ ਵਾਲੀ ਸੋਚ ਤੇ ਖੜੇ ਹਾਂ। ਇੱਥੇ ਹੀ ਬਹੁਤ ਸਾਰੀਆਂ ਪ੍ਰੋਬਲਮਾਂ ਤੇ ਘਚੋਲੇ ਪੈਦਾ ਹੁੰਦੇ ਨੇ, ਕਿਉਂਕਿ ਇੱਥੇ ਇੱਕ ਦੁਚਿੱਤੀ ਪੈਦਾ ਹੋ ਜਾਂਦੀ ਆ ਵੀ ਗਲਤ ਕੀ ਹੈ ਤੇ ਠੀਕ ਕੀ ਹੈ। ਜੋ ਇਸ ਦੌਰ 'ਚ ਆ ਰਿਹਾ ਉਹ ਠੀਕ ਆ ਕਿ ਜੋ ਸਾਡੇ ਉਹ ਦਾਦੇ ਪੜਦਾਦੇ ਤੇ ਉਦੋਂ ਪਿਛਲੀਆਂ ਪੀੜ੍ਹੀਆਂ ਮੰਨਦੀਆਂ ਸੀ ਉਹ ਸਹੀ ਆ।
ਕੀ ਸਹੀ ਆ? ਕਿਉਂਕਿ ਇਹ ਲੌਜਿਕ ਦਿੱਤਾ ਜਾਂਦਾ, ਕੁਝ ਲੋਕ ਇਹ ਕਹਿੰਦੇ ਨੇ ਕਿ ਪੁਰਾਣਾ ਸਭ ਕੁਝ ਸਹੀ ਸੀ ਤੇ ਅੱਜ ਵਾਲਾ ਗਲਤ ਆ, ਤੇ ਕੁਝ ਲੋਕ ਕਹਿੰਦੇ ਨੇ ਕਿ ਪੁਰਾਤਨ ਟਾਈਮ ਦੇ ਉੱਪਰ ਜਦੋਂ ਲੋਕ ਬਿਲਕੁਲ ਅਨਪੜ੍ਹ ਸੀ, ਗਵਾਰ ਸੀ, ਕੋਈ ਸਮਝ ਐਡੀ ਨਹੀਂ ਸੀ, ਅੱਜ ਵਰਗੀਆਂ ਖੋਜਾਂ, ਅੱਜ ਵਰਗੀ ਨੌਲੇਜ, ਅੱਜ ਵਰਗੀ ਸਮਝ ਉਹਨਾਂ ਤੋਂ ਹਜ਼ਾਰਾਂ ਮੀਲ ਦੂਰ ਸੀ। ਉਦੋਂ ਜਿਹੜੀਆਂ ਗੱਲਾਂ ਲੋਕਾਂ ਨੇ ਮੰਨੀਆਂ ਜਾਂ ਬਣਾਈਆਂ, ਉਹ ਅੱਜ ਦੇ ਦੌਰ ਦੇ ਵਿੱਚ ਨਹੀਂ ਮੰਨੀਆਂ ਜਾਣੀਆਂ ਚਾਹੀਦੀਆਂ ਜਾਂ ਨਹੀਂ ਕੋਈ ਅਰਥ ਰੱਖਦੀਆਂ, ਉਹ ਗਲਤ ਸਨ। ਤੇ ਅੱਜ ਦੇ ਪੜ੍ਹੇ ਲਿਖੇ ਸਮਝਦਾਰ ਪੀੜ੍ਹੀਆਂ ਜਿਹੜੀਆਂ ਉਹ ਵੱਧ ਠੀਕ ਸੋਚ ਸਕਦੀਆਂ ਨੇ। ਇੱਕ ਵਿਚਾਰ ਇਹ ਆ ਤੇ ਇੱਕ ਵਿਚਾਰ ਉਹ ਆ ਕਿ ਪਿਛਲੇ ਠੀਕ ਨੇ। ਤੁਹਾਨੂੰ ਕੌਣ ਕਿਵੇਂ ਠੀਕ ਲੱਗਦਾ, ਤੁਸੀਂ ਆਪਣਾ ਕੀਮਤੀ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ।